ਪ੍ਰਧਾਨ ਮੰਤਰੀ ਜੀ ਕੱਲ Punjab ਦੇ ਦੌਰੇ ਤੇ ਆ ਰਹੇ ਨੇ। ਅਤਿਥੀ ਦਿਓ ਭਵ, ਕਿਉਂਕਿ ਅਸੀਂ Punjab ਦੇ ਜਿਹੜੇ ਲੋਕ ਆ, ਅਸੀਂ ਜੇ ਮਹਿਮਾਨ ਹੈ ਕੋਈ ਤਾਂ ਉਹਦਾ ਅੱਖਾਂ ਵਿਛਾ ਕੇ ਸਵਾਗਤ ਕਰਦੇ। ਸੋ ਅਸੀਂ ਪ੍ਰਧਾਨ ਮੰਤਰੀ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਵੀ ਕਰਦੇ ਹਾਂ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹ ਆ ਰਹੇ ਨੇ। ਆ ਤਾਂ ਲੇਟ ਰਹੇ ਨੇ, ਕਿਉਂਕਿ ਪਿਛਲੇ ਇੱਕ ਮਹੀਨੇ ਤੋਂ Punjab ਹੜ੍ਹਾਂ ਦੀ ਮਾਰ ਹੇਠ ਤੇ ਬਹੁਤ ਹੀ ਤਰਾਸਦੀ ਦੇ ਵਿੱਚ। ਤੇ ਪ੍ਰਧਾਨ ਮੰਤਰੀ ਸਾਹਿਬ ਜਦੋਂ Punjab ਦੇ ਵਿੱਚ ਹੜ੍ਹ ਆਏ ਸੀ, ਉਦੋਂ ਵਿਦੇਸ਼ਾਂ ਦੇ ਵਿੱਚ ਸੀ, ਤਾਂ ਉਦੋਂ ਵੀ ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਸੀ ਸ਼ਾਇਦ ਵਿਦੇਸ਼ੀ ਦੌਰਾ ਛੱਡ ਕੇ ਹੀ ਆ ਜਾਣਗੇ, ਪਰ ਉਹ ਨਹੀਂ ਆ ਸਕੇ ਤੇ ਕੋਈ ਸ਼ਬਦ ਵੀ ਨਹੀਂ ਆਇਆ ਸੀ, ਕੋਈ ਹਮਦਰਦੀ ਵਜੋਂ ਕੋਈ ਗੱਲ ਨਹੀਂ ਆਈ ਸੀ, ਪਰ ਦੇਰ ਆਏ ਦਰੁਸਤ ਆਏ। ਸੋ ਕੱਲ ਆ ਰਹੇ ਨੇ ਤਾਂ ਸਾਨੂੰ ਬੜੀਆਂ ਉਮੀਦਾਂ ਨੇ। ਇਸ ਤੋਂ ਪਹਿਲਾਂ ਵੀ ਸਾਡੇ Punjab ਦੇ ਬੀਜੇਪੀ ਦੇ ਆਗੂ ਸਾਹਿਬਾਨ, ਪ੍ਰਧਾਨ ਸਾਹਿਬਾਨ ਤੇ ਕੇਂਦਰ ਦੇ ਹੋਰ ਵਜ਼ੀਰ ਵੀ ਆਪਣੀ ਆਪਣੀ ਰਾਏ ਵੀ ਦਿੰਦੇ ਰਹੇ ਆ, ਚੰਗਾ ਮਾੜਾ ਵੀ ਕਹਿੰਦੇ ਰਹੇ ਆ। ਤੇ ਫਿਰ ਆਏ ਸ਼੍ਰੀ ਸ਼ਿਵਰਾਜ ਸਿੰਘ ਜੀ ਚੌਹਾਨ ਸਾਹਿਬ, ਉਹਨਾਂ ਤੋਂ ਸਾਨੂੰ ਬਹੁਤ ਵੱਡੀ ਉਮੀਦ ਸੀ, ਕਿਉਂਕਿ ਲੰਬਾ ਸਮਾਂ ਉਹ ਵੀਹ ਸਾਲਾਂ ਦੇ ਕਰੀਬ ਉਹ ਸੂਬੇ ਦੇ ਮੁੱਖ ਮੰਤਰੀ ਰਹੇ। ਉਹਨਾਂ ਨੂੰ ਬਤੌਰ ਮੁੱਖ ਮੰਤਰੀ ਬਹੁਤ ਤਕਲੀਫਾਂ ਦਾ ਪਤਾ ਸਟੇਟ ਦੀਆਂ ਦਾ, ਤੇ ਉਹ ਆਏ, ਇੱਥੇ ਰਹੇ ਤੇ ਜਦੋਂ ਪਾਣੀ ਦੇ ਵਿੱਚ ਜਾ ਕੇ ਉਹਨਾਂ ਤਕਲੀਫਾਂ ਸੁਣੀਆਂ ਤਾਂ ਸਾਨੂੰ ਬੜੀ ਉਮੀਦ ਹੋ ਗਈ ਸੀ। ਤੇ ਜ਼ਿੰਮੇਵਾਰ ਸੀਨੀਅਰ ਮੰਤਰੀ ਨੇ, ਸਾਨੂੰ ਇਹ ਸੀ ਕਿ ਸ਼ਾਇਦ ਜਾਂਦੇ ਜਾਂਦੇ ਕੋਈ ਨਾ ਕੋਈ ਗੱਲ Punjab ਦੇ ਲਈ ਕਰਕੇ ਜਾਣਗੇ, Punjab ਦੇ ਲਈ ਕੋਈ ਰਾਹਤ ਦੀ ਅਨਾਉਂਸਮੈਂਟ ਕਰਕੇ ਜਾਣਗੇ, ਪਰ ਉਹ ਜਾਂਦੇ ਇੱਕ ਨਵਾਂ ਫਾਰਮੂਲਾ ਦੇ ਗਏ ਸਾਨੂੰ। ਉਹਨਾਂ ਨੇ ਕਹਿਤਾ, ਕਹਿੰਦੇ ਜੀ ਮਾਈਨਿੰਗ ਹੋ ਗਈ ਤੇ ਮਾਈਨਿੰਗ ਦੇ ਕਰਕੇ ਹੜ੍ਹ ਆ ਗਏ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਐਗਰੀਕਲਚਰ ਸੈਕਟਰ ਦੇ ਵਿੱਚ ਕੋਈ ਅਜਿਹਾ ਫਾਰਮੂਲਾ ਹੈ ਵੀ ਜੇ ਮਾਈਨਿੰਗ ਹੋ ਜੇ ਤਾਂ ਫਿਰ ਹੜ੍ਹ ਆ ਜਾਂਦੇ ਨੇ, ਬਰਸਾਤਾਂ ਹੋ ਜਾਂਦੀਆਂ ਨੇ, ਤਾਂ ਫਿਰ ਸੌਦਾ ਹੀ ਸੌਖਾ ਵੀ ਜੇ ਬਰਸਾਤਾਂ ਦੀ ਲੋੜ ਆ ਤਾਂ ਫਿਰ ਮਾਈਨਿੰਗ ਕਰ ਲਓ। ਹੁਣ ਉਹ ਪਤਾ ਨਹੀਂ ਕਿਸ ਤਰ੍ਹਾਂ ਫਾਰਮੂਲਾ ਸਾਨੂੰ ਦੇ ਗਏ ਆ, ਪਰ ਸਾਨੂੰ ਬਹੁਤ ਉਮੀਦ ਸੀ ਉਹਨਾਂ ਤੋਂ, ਬਹੁਤ ਜ਼ਿਆਦਾ ਸਾਨੂੰ ਇਸ ਤਰ੍ਹਾਂ ਸੀ, ਇਸ ਕਰਕੇ ਸੀ ਕਿ ਉਹ ਸਟੇਟ 'ਚ ਰਹੇ ਆ। ਪਰ ਹੁਣ ਹੈੱਡ ਆ ਰਹੇ ਨੇ, ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ, ਤੇ ਮੈਂ ਕਹਿਣਾ ਚਾਹੁੰਦਾ ਕਿ ਸਾਡਾ ਜੋ ਨੁਕਸਾਨ ਹੋਇਆ ਉਹ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਜਿਹਦੀ ਕਦੇ ਕਲਪਨਾ ਨਹੀਂ ਕੀਤੀ ਸੀ। ਹਰ ਸੈਕਟਰ ਦੇ ਵਿੱਚ, ਭਾਵੇਂ ਕ੍ਰੌਪ ਦੀ ਗੱਲ ਕਰ ਲਈਏ, ਚਾਰ ਲੱਖ ਏਕੜ ਦੇ ਕਰੀਬ ਫਸਲ ਤਬਾਹ ਹੋ ਗਈ ਤੇ ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਬੇਸ਼ੱਕ ਧੂਸੀ ਬੰਨ ਸਾਡੇ ਕਿਤੇ ਨਹੀਂ ਟੁੱਟੇ, ਸਭ ਕੁਝ ਠੀਕ ਰਿਹਾ ਤੇ ਪਾਣੀ ਓਵਰਫਲੋ ਹੋ ਗਿਆ, ਓਵਰਫਲੋ ਹੋ ਕਰਕੇ ਬੰਨ ਜਿਹੜੇ ਟੁੱਟ ਗਏ। ਸੋ ਉੱਥੇ ਵੱਡਾ ਨੁਕਸਾਨ ਹੋਇਆ। ਸਾਨੇ ਉਸ ਦੇ ਉੱਤੇ ਬਹੁਤ ਵੱਡਾ ਕੰਮ ਕਰਨਾ ਹੈ ਇਹ ਪਾਣੀ ਉਤਰਨ ਤੋਂ ਬਾਅਦ। ਤੇ ਮੰਡੀ ਬੋਰਡ ਦੇ ਉੱਥੇ ਵੱਡਾ ਨੁਕਸਾਨ ਹੋਇਆ ਤੇ ਸੜਕਾਂ ਨੇ ਜਿਹੜੀਆਂ ਸੜਕਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ ਤੇ ਸਕੂਲਾਂ ਦੀਆਂ, ਕਾਲਜਾਂ ਦੀਆਂ ਕਰੀਬ ਤੇਤੀ ਸੌ ਬਿਲਡਿੰਗ ਹੈ ਜਿਹੜੀ ਉਹ ਪ੍ਰਭਾਵਿਤ ਹੋਈ ਹੈ। ਤੇ ਇਸ ਤੋਂ ਇਲਾਵਾ ਬਿਜਲੀ ਦੇ ਹਜ਼ਾਰਾਂ ਖੰਭੇ ਗਿਰ ਗਏ, ਟਰਾਂਸਫਾਰਮਰ ਪਾਣੀ ਦੇ ਵਿੱਚ ਡੁੱਬ ਗਏ। ਸੋ ਬਹੁਤ ਵੱਡਾ ਇਹ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ। ਸੋ ਇਸ ਸਮੇਂ ਜਦੋਂ ਕੋਈ ਵਿਪਦਾ ਆਉਂਦੀ ਆ ਤਾਂ ਉਦੋਂ ਕੇਂਦਰ ਹੀ ਮਦਦ ਕਰਦੇ ਹੁੰਦੇ ਨੇ ਤੇ ਕੇਂਦਰ ਸਰਕਾਰ ਜਿਸ ਤਰ੍ਹਾਂ ਜੇ ਕਿਸੇ ਦੂਜੇ ਦੇਸ਼ 'ਚ ਵੀ ਆਪਦਾ ਆਉਂਦੀ ਆ ਤਾਂ ਮਦਦ ਕਰਦੇ ਨੇ, ਜਿਵੇਂ ਅਫਗਾਨਿਸਤਾਨ ਦੇ ਵਿੱਚ ਕੀਤੀ ਆ, ਵਧੀਆ ਗੱਲ ਹੈ, ਦੂਜੇ ਦੇਸ਼ਾਂ ਦੀ ਮਦਦ ਕਰਨੀ ਹੁੰਦੀ ਆ ਤੇ ਇਸੇ ਤਰ੍ਹਾਂ ਮਦਦ ਦੀ ਉਮੀਦ ਅਸੀਂ ਵੀ ਰੱਖਦੇ ਹਾਂ। ਸੋ ਇਹ ਕਰੀਬ ਵੀਹ ਪੱਚੀ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ ਤੇ ਫੌਰੀ ਤੌਰ ਤੇ ਤੁਰੰਤ ਇਸ ਰਾਹਤ ਦੀ ਸਾਨੂੰ ਜ਼ਰੂਰਤ ਹੈ। ਤੇ ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਵੱਲ ਬਕਾਇਆ ਹੈ, ਉਹ ਵੀ ਅਸੀਂ ਮੰਗ ਕਰਾਂਗੇ ਕਿ ਉਹਦੀ ਵੀ ਅਨਾਉਂਸਮੈਂਟ ਕਰਕੇ ਜਾਣ, ਬਲਕਿ ਪੈਸਾ ਰਿਲੀਜ਼ ਕਰਕੇ ਜਾਣ ਉਹ ਵੀ, ਤਾਂ ਕਿ ਅਸੀਂ ਆਪਣੇ ਲੋਕਾਂ ਨੂੰ ਪੈਰਾਂ ਸਿਰ ਖੜਾ ਕਰ ਸਕੀਏ ਤੇ ਪੰਜਾਬ ਦੇ ਜੋ ਕੰਮ ਰੁਕੇ ਹੋਏ ਨੇ ਅਸੀਂ ਉਹ ਕੰਮ ਵੀ ਆਪਣੇ ਜਿਹੜੇ ਹੈ ਉਹ ਸ਼ੁਰੂ ਕਰ ਸਕੀਏ। ਸੋ ਪ੍ਰਧਾਨ ਮੰਤਰੀ ਸਾਹਿਬ ਹਮੇਸ਼ਾ ਜੇ ਗੱਲ ਕਰਦੇ ਹਾਂ ਆਂਧਰ ਪ੍ਰਦੇਸ਼ ਦੀ ਤਾਂ ਪੰਜਾਹ ਹਜ਼ਾਰ ਕਰੋੜ ਦੇ ਤੋਹਫੇ, ਗੱਲ ਕਰਦੇ ਹਾਂ ਬਿਹਾਰ ਦੀ, ਉੱਥੇ ਵੱਡੇ ਤੋਹਫੇ, ਚਲੋ ਦੇਣੇ ਬਣਦੇ ਨੇ, ਸਾਨੂੰ ਕਿਸੇ ਸੂਬੇ ਦੇ ਨਾਲ ਕੋਈ ਜੈਲਸੀ ਨਹੀਂ ਹੈ, ਅਸੀਂ ਖੁਸ਼ ਹਾਂ ਇਸ ਗੱਲ ਤੇ। ਪਰ ਅੱਜ ਪੰਜਾਬ ਨੂੰ ਲੋੜ ਹੈ, ਔਰ ਪਿਛਲੇ ਸਮਿਆਂ ਦੇ ਵਿੱਚ ਮੈਨੂੰ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ ਕਿ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੁੰਦਾ ਰਿਹਾ।
Punjab ਦੇ ਹੱਕ Punjab ਨੂੰ ਨਹੀਂ ਦਿੱਤੇ ਗਏ ਤੇ Punjab ਦੇ ਪੈਸੇ ਰੋਕ ਕੇ ਰੱਖੇ ਗਏ। ਹੁਣ ਕਿਉਂ ਰੋਕ ਕੇ ਰੱਖੇ ਗਏ? ਰਾਜਨੀਤਿਕ ਕਾਰਨ ਨੇ ਜਿਹੜੇ। ਇਹ ਮੈਂ ਸਮਝਦਾ ਕਿ ਸਾਡਾ ਸੰਘੀ ਢਾਂਚਾ ਹੈ, ਫੈਡਰਲ ਸਿਸਟਮ ਹੈ ਸਾਡਾ, ਕਾਂਸਟੀਟਿਊਸ਼ਨ ਦੇ ਵਿੱਚ ਸਾਡੇ ਸੰਬੰਧਾਂ ਦਾ ਵਰਣਨ ਹੈ। ਰਾਜਨੀਤੀ ਅਲੱਗ ਚੀਜ਼ ਨੇ, ਪਰ ਕੇਂਦਰ ਤੇ ਜਿਹੜੇ ਸੂਬਿਆਂ ਦੇ ਸੰਬੰਧ ਨੇ ਉਹ ਅਲੱਗ ਚੀਜ਼ ਨੇ। ਸੋ ਪ੍ਰਧਾਨ ਮੰਤਰੀ ਸਾਹਿਬ ਫਰਾਖ ਦਿਲੀ ਦੇ ਨਾਲ ਅਨਾਉਂਸ ਹੀ ਕਰਕੇ ਜਾਣ, ਬਲਕਿ ਕਿਉਂਕਿ ਜੇ ਅਸੀਂ ਕਹੀਏ ਵੀ ਸੈਂਟਰ ਦੀਆਂ ਟੀਮਾਂ ਆ ਰਹੀਆਂ ਨੇ, ਹੁਣ ਸੈਂਟਰ ਦੀਆਂ ਟੀਮਾਂ ਤੇ ਸਾਨੂੰ ਇਤਰਾਜ਼ ਕੋਈ ਨਹੀਂ ਹੈ, ਪਰ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹਣਾ ਕਿ ਸਾਡੇ ਇੰਜੀਨੀਅਰ ਨੇ ਉਰੇ, ਸਾਡੇ ਕੋਲ ਵੀ ਸਾਰਾ ਸਿਸਟਮ ਹੈ, ਅਸੀਂ ਦੇਖ ਲਿਆ, ਤੁਸੀਂ ਦੇਖ ਲਿਆ, ਸਾਰੀ ਦੁਨੀਆ ਨੇ ਦੇਖ ਲਿਆ ਕਿ Punjab ਡੁੱਬਿਆ ਹੋਇਆ ਹੈ, Punjab ਦਾ ਨੁਕਸਾਨ ਹੋਇਆ ਹੈ। ਔਰ ਤੁਸੀਂ ਆਪਣੇ ਚੈਨਲਾਂ ਦੇ ਰਾਹੀਂ ਦੁਨੀਆ ਨੂੰ ਦਿਖਾਤਾ, ਲੋਕ ਮਦਦ ਦੇ ਲਈ ਸਾਡੇ ਲਈ ਆ ਰਹੇ ਨੇ, ਤੇ ਹੁਣ ਉਹਨਾਂ ਲਵੇ ਪਤਾ ਨਹੀਂ ਕਿਹੋ ਜਿਹਾ ਥਰਮਾਮੀਟਰ ਆ ਵੀ ਉਹ ਜਿਹੜੇ ਆਪ ਆ ਕੇ ਚੈੱਕ ਕਰਨਗੇ। ਹੁਣ ਇਹ ਮੇਰੀ ਸਮਝ ਨਹੀਂ ਆਉਂਦੀ ਗੱਲ। ਦੁਨੀਆ ਜਦੋਂ ਗਵਾਹ ਹੋ ਰਹੀ ਹੈ, ਦੁਨੀਆ ਹਰ ਸਟੇਟ ਸਾਨੂੰ ਮਦਦ ਦੇ ਲਈ ਤਿਆਰ ਬੈਠੀ ਹੈ। ਸੋ ਉਹ ਜੇ ਪਰ ਕੇਂਦਰ ਦੀਆਂ ਟੀਮਾਂ ਦਾ ਇਹਨਾਂ ਦਾ ਕੋਈ ਸਿਸਟਮ ਹੈ, ਹੁਣ ਕੋਈ ਰਿਪੋਰਟ ਹਿਸਾਬ ਨਾਲ ਕਰਾਉਣੀ ਹੋਵੇ ਜਾਣੇ ਕੀ ਮਤਲਬ ਹੈ, ਮੈਂ ਇਸ ਗੱਲ 'ਚ ਨਹੀਂ ਜਾਣਾ ਚਾਹੁੰਦਾ। ਪਰ ਜੋ ਹੈ ਜਿਸ ਤਰੀਕੇ ਨਾਲ ਵੀ ਹੈ, ਜੇ ਉਹ ਰਿਪੋਰਟਾਂ ਮੰਗਾਉਣੀਆਂ ਨੇ ਅਸੀਂ ਤੇ ਮਨਾ ਕਰ ਨਹੀਂ ਸਕਦੇ, ਪਰ ਜਿਹੜੀ ਗੱਲ ਚਿੱਟੇ ਦਿਨ ਵਾਂਗੂ ਸਾਫ਼ ਹੈ, ਮੈਂ ਇਹ ਵੀ ਸਮਝਦਾ ਵੀ ਉੱਥੇ ਕਿਸੇ ਰਿਪੋਰਟਾਂ ਦੀ ਲੋੜ ਨਹੀਂ, ਉੱਥੇ ਤੁਰੰਤ ਮਦਦ ਦੀ ਲੋੜ ਹੈ, ਤੁਰੰਤ, ਤਾਂ ਕਿ ਲੋਕ ਇਹ ਅਹਿਸਾਸ ਕਰਨ। Punjab ਦੇ ਲੋਕ ਅੱਜ ਬੇਗਾਨਾਪਣ ਮਹਿਸੂਸ ਕਰਦੇ ਨੇ ਜਿਹੜਾ, ਉਹ ਲੋਕ ਆਪਣਾਪਣ ਮਹਿਸੂਸ ਕਰਨ। ਲੋਕ ਇਹ ਕਹਿਣ ਕਿ ਸਾਡੇ ਪ੍ਰਧਾਨ ਮੰਤਰੀ ਸਾਹਿਬ ਆਏ ਥੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਤੇ ਸਾਰੇ ਦੇਸ਼ ਨੂੰ ਇੱਕ ਨਜ਼ਰ ਦੇ ਨਾਲ ਦੇਖ ਰਹੇ ਨੇ। ਅਸੀਂ ਉਹਨਾਂ ਦਾ ਸਵਾਗਤ ਕਰ ਰਹੇ ਹਾਂ, ਸਾਰਾ Punjab ਸਵਾਗਤ ਕਰ ਰਿਹਾ ਹੈ ਤੇ ਨਾਲ ਆਸ ਦੀਆਂ ਨਿਗਾਹਾਂ ਦੇ ਨਾਲ ਵੀ ਦੇਖ ਰਿਹਾ। ਸੋ ਮੈਂ ਪੂਰਜੋਰ ਉਹਨਾਂ ਨੂੰ ਬੇਨਤੀ ਕਰਦਾ, ਨਿਮਰਤਾ ਸਹਿਤ ਬੇਨਤੀ ਕਰਦਾ ਕਿ ਆ ਜੋ ਪਹਿਲਾਂ ਹੋਇਆ ਇਹ ਚੰਗਾ ਨਹੀਂ ਹੋਇਆ, ਤੇ ਤੁਸੀਂ ਹੈਡੋ ਤੇ ਇੱਥੇ Punjab ਦੀ ਬਾਂਹ ਫੜਿਓ। Punjab ਉਹ Punjab ਜਿਹਨੇ ਹਮੇਸ਼ਾ ਦੇਸ਼ ਦੀ ਆਜ਼ਾਦੀ ਦੇ ਲਈ ਸਭ ਤੋਂ ਵੱਡੀਆਂ ਕੁਰਬਾਨੀਆਂ ਸਾਡੀਆਂ ਨੇ। ਕਾਲੇ ਪਾਣੀ ਦੀਆਂ ਸਜ਼ਾ ਸਾਡੇ ਪੰਜਾਬ ਨੇ ਕੱਟਿਆ। ਤੇਈ ਤੇਈ ਸਾਲ ਦੇ ਸਾਡੇ ਸ਼ਹੀਦ ਭਗਤ ਸਿੰਘ ਹੋਰੀ ਫਾਂਸੀ ਦੇ ਫੰਦਿਆਂ ਤੇ ਚੜ੍ਹ ਗਏ, ਜਿਨ੍ਹਾਂ ਕਰਕੇ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਜੇ ਆਜ਼ਾਦੀ ਤੋਂ ਬਾਅਦ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ ਤਾਂ ਪੰਜਾਬ ਨੇ ਪੂਰੀ ਕੀਤੀ। ਉਸ ਪੰਜਾਬ ਨੇ ਜਿਹਨੇ ਅਸੀਂ ਸਾਰਾ ਕੁਝ ਗਵਾ ਲਿਆ ਆਪਣਾ, ਧਰਤੀ ਹੇਠਲੇ ਪਾਣੀ ਅਸੀਂ ਗਵਾ ਲਏ, ਜ਼ਮੀਨਾਂ ਦੀ ਉਪਜਾਊ ਸ਼ਕਤੀ ਅਸੀਂ ਗਵਾ ਲਈ, ਪਰ ਪਰਵਾਹ ਨਹੀਂ ਕੀਤੀ, ਪੂਰੇ ਦੇਸ਼ ਦਾ ਢਿੱਡ ਭਰਤਾ ਸੀ। ਸੋ ਅੱਜ ਉਹ ਪੰਜਾਬ, ਉਹਦਾ ਮੈਂ ਸਮਝਦਾ ਕਿ ਪੂਰਾ ਦੇਸ਼ ਕਦੇ ਪੰਜਾਬ ਦਾ ਕਰਜ਼ਾ ਨਹੀਂ ਤਾਰ ਸਕਦਾ, ਅਹਿਸਾਨ ਨਹੀਂ ਤਾਰ ਸਕਦਾ ਕਿ ਜੋ ਪੰਜਾਬ ਨੇ ਸਾਰੇ ਦੇਸ਼ ਦੇ ਲਈ ਕੀਤਾ। ਸੋ ਅੱਜ ਜ਼ਰੂਰਤ ਹੈ ਪ੍ਰਧਾਨ ਮੰਤਰੀ ਸਾਹਿਬ ਉਸ ਗੱਲ ਦਾ ਅਹਿਸਾਸ ਕਰਨ ਕਿ ਪੰਜਾਬ ਅੱਜ ਦੁਵਿਧਾ ਦੇ ਵਿੱਚ ਹੈ ਤੇ ਪੰਜਾਬ ਨੂੰ ਵੱਡੀ ਰਾਹਤ, ਵੀਹ ਪੱਚੀ ਹਜ਼ਾਰ ਕਰੋੜ ਦਾ ਨੁਕਸਾਨ ਹੈ। ਮੈਂ ਤਾਂ ਇਹ ਸਮਝਦਾ ਕਿ ਇਸ ਤੋਂ ਵੀ ਵੱਧ, ਨੁਕਸਾਨ ਤੋਂ ਵੀ ਵੱਧ ਉਹ ਰਾਹਤ ਇੱਥੇ ਅਨਾਉਂਸ ਕਰਕੇ ਜਾਣਗੇ ਤੇ ਜਿਹੜੇ ਸਾਡੇ ਪੈਸੇ ਬਕਾਇਆ ਨੇ ਉਹ ਸਾਡੇ ਪੈਸੇ ਤੁਰੰਤ ਹੈ ਜਿਹੜੇ ਰਿਲੀਜ਼ ਕਰਾਉਣਗੇ ਤੇ ਅੱਗੇ ਨੂੰ ਡੇਢ ਸਾਲ ਤੱਕ ਸਾਡੀ ਸਰਕਾਰ ਚੱਲਣੀ ਹੈ ਤੇ ਅਸੀਂ ਸਭ ਤੋਂ ਪਹਿਲਾਂ ਹਿੰਦੁਸਤਾਨੀ ਹਾਂ, ਸਭ ਤੋਂ ਪਹਿਲਾਂ ਦੇਸ਼ ਹੈ ਸਾਡੇ ਲਈ, ਅਸੀਂ ਦੇਸ਼ ਦੇ ਲਈ ਖੜੇ ਹਾਂ। ਸੋ ਅੱਗੇ ਨੂੰ ਵੀ ਉਸ ਤਰੀਕੇ ਦੇ ਨਾਲ ਜਿਵੇਂ ਦੂਜੇ ਸੂਬਿਆਂ ਦੇ ਨਾਲ ਬਿਹੇਵ ਕੀਤਾ ਜਾਂਦਾ ਹੈ, ਉਸੇ ਤਰੀਕੇ ਦੇ ਨਾਲ ਪੰਜਾਬ ਦੇ ਨਾਲ ਵਿਹਾਰ ਕੀਤਾ ਜਾਊਗਾ। ਬਹੁਤ ਬਹੁਤ ਧੰਨਵਾਦ।
ਗੋਇਲ ਸਾਹਿਬ, ਆਪਨੇ
ਗੋਇਲ ਸਾਹਿਬ, ਮੇਰੀ ਨਾ ਕੁਝ ਬੀਜੇਪੀ ਲੀਡਰਸ ਨਾਲ ਗੱਲ ਹੋਈ ਸੀ ਹੁਣੇ, ਕਿਉਂਕਿ ਅਮਨ ਜੀ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਇਸੇ ਮੁੱਦੇ ਤੇ। ਉਹ ਕਹਿੰਦੇ ਹਲੇ ਤਾਂ ਪੀਐਮ ਆਏ ਨਹੀਂ, ਪਹਿਲਾਂ ਹੀ ਰਾਜਨੀਤੀ ਸ਼ੁਰੂ ਕਰਤੀ ਹੈ। ਜਾਂ ਤਾਂ ਪੀਐਮ ਕੁਝ ਦੇ ਗਏ ਤਾਂ ਕਹਿਣਗੇ ਆਮ ਆਦਮੀ ਪਾਰਟੀ ਕੇ ਦੇਖੋ ਅਸੀਂ ਇੰਨੀ ਮੰਗ ਕੀਤੀ ਸੀ ਤਾਂ ਦੇ ਗਏ ਨੇ, ਜੇ ਨਹੀਂ ਦੇ ਕੇ ਗਏ ਤਾਂ ਫਿਰ ਜਿਵੇਂ ਪ੍ਰੈਸ ਕਾਨਫਰੰਸ ਚੱਲਦੀਆਂ ਨੇ ਉਹ ਚੱਲਦੀਆਂ ਰਹਿਣਗੀਆਂ, ਰਾਜਨੀਤੀ ਚੱਲਦੀ ਰਹੇਗੀ।
ਦੇਖੋ, ਮੈਂ ਸਮਝਦਾ ਮੈਂ ਤਾਂ ਕੋਈ ਰਾਜਨੀਤੀ ਦੀ ਗੱਲ ਕੀਤੀ ਨਹੀਂ। ਸਾਡਾ ਪ੍ਰਧਾਨ ਮੰਤਰੀ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਹੈ, ਸਾਡੇ ਇੱਥੇ ਆ ਰਿਹਾ ਹੈ ਤਾਂ ਅਸੀਂ ਮੰਗ ਨਹੀਂ ਰੱਖ ਸਕਦੇ? ਅਸੀਂ ਮੰਗ ਰੱਖ ਰਹੇ ਹਾਂ, ਸਾਡਾ ਹੱਕ ਹੈ ਇਹ।
ਗੋਇਲ ਸਾਹਿਬ
ਇਹਨਾਂ ਨੂੰ ਇਹਨਾਂ ਨੂੰ ਕੀ ਤਕਲੀਫ ਹੈ ਜੀ ਇਸ ਗੱਲ ਦੀ? ਪ੍ਰਧਾਨ ਮੰਤਰੀ ਇਕੱਲੇ ਇਹਨਾਂ ਦਾ ਤਾਂ ਨਹੀਂ ਹੈ, ਪ੍ਰਧਾਨ ਮੰਤਰੀ ਤਾਂ ਦੇਸ਼ ਦਾ ਹੈ। ਅਸੀਂ ਸੂਬੇ ਲਈ ਮੰਗ ਰਹੇ ਹਾਂ ਤੇ ਮੈਨੂੰ ਦੁੱਖ ਹੈ ਇਸ ਚੀਜ਼ ਦਾ ਇਹਨਾਂ ਆਗੂ ਸਾਹਿਬਾਨਾਂ ਤੇ। ਅੱਜ ਮੈਂ ਪੜ੍ਹੀਆਂ ਨੇ ਇਹਨਾਂ ਦੀਆਂ ਸਟੇਟਮੈਂਟਾਂ। ਰਾਜਨੀਤੀ ਨਾ ਕਰਨ ਇਹ, ਇਹ ਚੰਗੀ ਗੱਲ ਨਹੀਂ। ਅੱਜ ਪੰਜਾਬ ਦੀ ਇਹ ਗੱਲ ਕਰਨ ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਇਹ ਦੱਸਣ ਜੇ ਤੁਸੀਂ ਪੁੱਛਿਆ ਵੀ ਇਸ ਗੱਲ ਨਾਲ ਸਹਿਮਤ ਹੈਗੇ ਜਾਂ ਨਹੀਂ, ਇਹ ਦੱਸਣ ਇਹ ਕਿਹੜੀ ਗੱਲ ਮਾੜੀ ਕੀਤੀ ਅਸੀਂ?
ਗੋਇਲ ਸਾਹਿਬ, ਆਮ ਆਦਮੀ ਪਾਰਟੀ ਨਹੀਂ ਰਾਜਨੀਤੀ ਕਰ ਰਹੀ ਇਸ ਮੁੱਦੇ ਤੇ ਜੀ। ਇਹ ਵੀ ਪ੍ਰੈਸ ਕਾਨਫਰੰਸ, ਇਹੀ ਚਰਚਾ ਤੁਸੀਂ ਪਰਸੋਂ ਕੀਤੀ ਹੈ ਜੀ, ਅੱਜ ਫੇਰ ਉਹੀ ਗੱਲਾਂ ਕਰ ਰਹੇ ਆ ਜੀ। ਇਹ ਤੋਂ ਪਹਿਲਾਂ ਅਮਨ ਅਰੋੜਾ ਨੇ ਕੀਤੀ ਆ, ਇਸ ਤੋਂ ਬਾਅਦ ਡਾਕਟਰ ਬਲਵੀਰ ਹੋਣੀ ਆ ਰਹੇ ਆ, ਕਿ ਆਮ ਆਦਮੀ ਪਾਰਟੀ ਨਹੀਂ ਕਰ ਰਹੀ ਪ੍ਰੈਸ ਇਹਦੇ ਪਰ?
ਬਿਲਕੁਲ ਨਹੀਂ ਕੋਈ। ਮੈਂ ਤੁਹਾਨੂੰ ਇਹ ਦੱਸਣੀ ਚਾਹਣਾ, ਅਸੀਂ ਕੋਈ ਰਾਜਨੀਤੀ ਨਹੀਂ ਕਰਦੇ, ਅਸੀਂ ਸਿਰਫ ਤੇ ਸਿਰਫ Punjab ਦੀ ਸੇਵਾ ਦੇ ਲਈ ਆਏ ਹੋਏ ਹਾਂ, Punjab ਦੀ ਸੇਵਾ ਕਰ ਰਹੇ ਹਾਂ। ਜੇ ਪਰਸੋਂ ਕਾਨਫਰੰਸ ਕੀਤੀ ਸੀ ਤਾਂ ਮੈਨੂੰ ਦੱਸ ਦਿਓ ਕਿਹੜੀ ਗੱਲ ਗਲਤ ਸੀ। ਸੁਣੋ, ਸਤਿਕਾਰਯੋਗ ਨੇ ਸ਼ਿਵਰਾਜ ਸਿੰਘ ਜੀ ਚੌਹਾਨ, ਅਸੀਂ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਹਾਂ, ਬਹੁਤ ਉਮੀਦਾਂ ਸੀ ਸਾਨੂੰ। ਤੇ ਮੈਨੂੰ ਦੱਸੋ ਕਿ ਸ਼ਿਵਰਾਜ ਸਿੰਘ ਜੀ ਚੌਹਾਨ ਇੱਥੇ ਸਾਡੀ ਹੜ੍ਹਾਂ ਦੀ ਸਥਿਤੀ ਦੇਖਣ ਆਏ ਸੀ ਜਾਂ ਸਾਡੀ ਮਾਈਨਿੰਗ ਦੀ ਗੱਲ ਕਰਨ ਆਏ ਸੀ? ਉਹ ਮਾਈਨਿੰਗ ਚੈੱਕ ਕਰਨ ਦਾ ਨਹੀਂ ਭੇਜਿਆ ਸੀ ਪ੍ਰਧਾਨ ਮੰਤਰੀ ਸਾਹਿਬ ਨੇ ਉਹਨਾਂ ਨੂੰ। ਉਹ ਸਾਨੂੰ ਨਵਾਂ ਫਾਰਮੂਲਾ ਦੱਸ ਕੇ ਤੇ ਫਿਰ ਅਸੀਂ ਉੱਤੇ ਆਪਣੀ ਗੱਲ ਵੀ ਨਾ ਕਰੀਏ। ਇਹ ਕਿਹੜੀ ਕਿਤਾਬ ਦੇ ਵਿੱਚ ਲਿਖਿਆ ਕਿ ਉਹੀ ਕੁਝ ਬੋਲੀ ਜਾਣ?
गोयल साहब, गोयल साहब आप
ਸੋ ਮੇਰੀ ਨਿਮਰਤਾ ਸਹਿਤ ਬੇਨਤੀ ਹੈ, ਅਸੀਂ ਕੋਈ ਰਾਜਨੀਤੀ ਨਹੀਂ ਕਰਦੇ, ਅਸੀਂ ਤਾਂ ਮੰਗ ਰਹੇ ਹਾਂ। ਅਸੀਂ ਕੋਈ
गोयल साहब, आपने आपने कहा कि बीस हजार करोड़ रुपए का पैकेज चाहिए, पर जब सेंट्रल मिनिस्टीरियल टीम्स आई थी, उनके पास तो आप लोगों ने जो आंकड़े रखे हैं वो तेरह हजार तीन सौ करोड़ के रखे हैं। सो ये मतलब सात हजार करोड़ एक्स्ट्रा किस चीज का हुआ है?
देखो, ऐसा है, ये बीस हजार करोड़ की भी बात हुई है ना, ये अभी टोटल फिगर नहीं है। जब पानी उतरेगा, धूप लगेगी, ऐसे फट जाएंगे सारे मकान।